ਪਰ ਧੰਨਵਾਦ ਹੈ ਪਰਮੇਸ਼ਰ ਦਾ ਜੋ ਸਾਨੂੰ ਪਰਮੇਸ਼ਰ ਦੇ ਰਾਹੀਂ, ਪਰ ਧੰਨਵਾਦ ਹੈ ਮੇਰੇ ਪਰਮੇਸ਼ਰ ਦਾ ਜੋ ਪ੍ਰਭੂ ਯੀਸ਼ੂ ਦੇ ਰਾਹੀਂ ਸਾਨੂੰ ਫਤਿਹ ਬਖਸ਼ਦਾ ਹੈ। ਜਦੋਂ ਅਸੀਂ ਪਹਿਲਾ ਕੁਰਿੰਥੀਆਂ ਉਹਦੀ ਪੰਦਰਾਂ ਦੀ ਸਤਵੰਜਾ ਦੇ ਵਿੱਚ ਪੜ੍ਹਦੇ ਹਾਂ, ਪਹਿਲਾ ਕੁਰਿੰਥੀਆਂ ਪੰਦਰਾਂ ਦੀ ਸਤਵੰਜਾ, ਉਹਦੇ ਵਿੱਚ ਬਹੁਤ ਹੀ ਸੋਹਣਾ ਤੇ ਫਤਿਹ ਵਾਲਾ, ਜਿੱਤ ਵਾਲਾ ਵਚਨ ਲਿਖਿਆ ਹੋਇਆ। ਪਰ ਧੰਨਵਾਦ ਹੈ ਪਰਮੇਸ਼ਰ ਦਾ ਜੋ ਸਾਨੂੰ ਪ੍ਰਭੂ ਯੀਸ਼ੂ ਦੇ ਰਾਹੀਂ ਫਤਿਹ ਬਖਸ਼ਦਾ ਹੈ। ਸੱਚੀ ਜਿਨ੍ਹਾਂ ਨੂੰ ਹੁਣ ਤੱਕ ਫਤਿਹ ਨਹੀਂ ਮਿਲੀ, ਤੇ ਮੈਂ ਅੱਜ ਵਿਸ਼ਵਾਸ ਕਰਦਾ, ਬਲੀਵ ਕਰਦਾ, ਅੱਜ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ ਤੁਹਾਨੂੰ ਫਤਿਹ ਮਿਲ ਰਹੀ ਹੈ, ਤੁਸੀਂ ਜਿੱਤ ਪਾ ਰਹੇ ਜੇ। ਕਿਸੇ ਵੀ ਮੁਸ਼ਕਲ ਦੇ ਵਿੱਚ ਹੋਵੋ, ਕਿਸੇ ਵੀ ਹਾਲਾਤ ਦੇ ਵਿੱਚ ਹੋਵੋ, ਕਿਸੇ ਬਿਮਾਰੀ ਦੇ ਵਿੱਚ ਹੋਵੋ, ਕਿਸੇ ਕਰਜ਼ੇ ਦੇ ਵਿੱਚ ਹੋਵੋ, ਕਿਸੇ ਵੀ ਸਮੱਸਿਆ ਦੇ ਵਿੱਚ ਹੋਵੋ, ਪਰ ਅੱਜ ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ ਤੁਹਾਨੂੰ ਫਤਿਹ ਮਿਲ ਰਹੀ ਹੈ। ਕਿਉਂਕਿ ਅੱਜ ਸੱਚੀ ਅਸੀਂ ਪ੍ਰਭੂ ਯੀਸ਼ੂ ਦੇ ਨਾਮ ਤੇ ਜਦੋਂ ਵਿਸ਼ਵਾਸ ਕਰਦੇ ਹਾਂ ਕਿ ਅਸੀਂ ਪਰਮੇਸ਼ਰ ਦੇ ਰਾਹੀਂ ਪ੍ਰਭੂ ਯੀਸ਼ੂ ਦੇ ਵਿੱਚ ਫਤਿਹ ਪਾਉਂਦੇ ਹਾਂ, ਤੇ ਅੱਜ ਤੁਸੀਂ ਹਰ ਕੰਮ ਦੇ ਵਿੱਚ ਫਤਿਹ ਪਾ ਰਹੇ, ਜਿੰਨੇ ਵੀ ਤੁਹਾਡੇ ਕੰਮ ਅੜੇ ਹੋਏ ਫਤਿਹ ਪਾ ਰਹੇ ਯੀਸ਼ੂ ਨਾਮ ਦੇ ਵਿੱਚ।